ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਓਹ, ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਲੋਹੇ ਦੀ ਲਗਾਮ, ਉੱਤੇ ਬੈਠਾ ਪਠਾਨ।
ਝੂਮੇ ਜੋ ਪਠਾਨ, ਉਹ ਵਾਲਾ ਪਠਾਨ?
ਨਾ ਜੀ।
ਨਹੀਂ ਨਹੀਂ, ਉਹ ਨਹੀਂ ਹੈ ਜੀ, ਹੈ ਉਧਰ ਨਹੀਂ ਜਾਣਾ। ਤੇ ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ। ਜਿਨ੍ਹਾਂ ਨੂੰ ਪਤਾ ਹੈ ਕਮੈਂਟ ਬਾਕਸ ਵਿੱਚ ਲਿਆ ਦਿਓ ਹਨੇਰੀ, ਜਿਨ੍ਹਾਂ ਨੂੰ ਪਤਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ
ਵੀਡੀਓ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਇੰਨੀ ਅੱਗੇ ਪਹੁੰਚ ਜੇ
ਲੋਕੀ ਕਹਿਣ ਆ ਗਏ ਬੁਝਾਰਤਾਂ ਵਾਲੇ, ਆ ਗਏ ਬੁਝਾਰਤਾਂ ਵਾਲੇ।
ਬੁਝਾਰਤਾਂ ਵਾਲੇ। ਹਾਂਜੀ, ਜਵਾਬ ਦਿਓ।
ਹਾਂਜੀ, ਤੇ ਇਹਦਾ ਸਹੀ ਜਵਾਬ ਹੈ ਜੀ, ਜਿਹੜੇ ਤਾਂ ਵੀਡੀਓ ਪਿੱਛੇ ਦੇਖ ਰਹੇ ਨੇ ਉਹਨਾਂ ਨੂੰ ਪਤਾ ਲੱਗ ਗਿਆ ਹੋਵੇਗਾ, ਖਾਣ ਪੀਣ ਦੀ ਚੀਜ਼ਾਂ ਹਨਾ। ਇਹਦਾ ਸਹੀ ਜਵਾਬ ਹੈ ਜੀ ਲੋਹੇ ਦਾ ਘੋੜਾ, ਤਵਾ।
ਮਿੱਟੀ ਦਾ ਘੋੜਾ,
ਮਿੱਟੀ ਦਾ ਘੋੜਾ ਹੋ ਗਿਆ ਚੂਲ੍ਹਾ। ਹਾਂਜੀ, ਅੱਗੇ ਲੋਹੇ ਦੀ ਲਗਾਮ ਹੋ ਗਈ ਉਹਦਾ ਆਪਣਾ ਤਵਾ,
ਲੋਹੇ ਦੀ ਲਗਾਮ, ਉੱਤੇ ਬੈਠਾ
ਉਹ ਰੋਟੀ, ਰੋਟੀ ਹੋ ਗਈ ਗੁਦਗੁਦਾ ਪਠਾਨ।
ਗੁਦਗੁਦਾ ਪਠਾਨ।
ਠੀਕ ਹੈ ਜੀ, ਚੂਲ੍ਹਾ, ਤਵਾ ਤੇ ਰੋਟੀ, ਸਹੀ ਜਵਾਬ।
ਸਹੀ ਬਾਤ, ਸਹੀ। ਹਾਂਜੀ।
ਕਿਆ ਬਾਤ ਹੈ।
ਨੀਲੀ ਟਾਕੀ, ਚੌਲ ਵੱਧੇ, ਦਿਨੇ ਗਵਾਚੀ ਰਾਤੀ ਲੱਭੇ।
ਅੱਛਾ ਜੀ, ਚੌਲ ਬੰਦੇ ਆ ਚਾਰ ਬੰਦੇ?
ਚੌਲ।
ਬੰਦੇ ਚੌਲ ਖਾਂਦੇ ਨੇ ਬੰਦੇ? ਚੌਲ ਬੰਦੇ, ਚੌਲ ਬੰਦੇ ਕੀ ਹੁੰਦਾ ਹੈ? ਮਤਲਬ ਚੌਲ ਦਾ, ਅੱਛਾ ਮਤਲਬ ਚੌਲ ਬਹੁਤ ਸਾਰੇ ਹੁੰਦੇ ਨੇ, ਮਤਲਬ ਬਹੁਤ ਸਾਰੇ ਬੰਦੇ ਹੈ।
ਹਾਂ।
ਨੀਲੀ ਟਾਕੀ, ਚੌਲ ਬੰਦੇ, ਯਾਨੀ ਬਹੁਤ ਸਾਰੇ ਬੰਦੇ, ਦਿਨੇ ਗਵਾਚੇ ਰਾਤ ਨੂੰ ਲੱਭੇ।
ਦਿਨੇ ਗਵਾਚੀ ਰਾਤੀ ਲੱਭੇ।
ਹਾਂਜੀ, ਨੀਲੀ ਟਾਕੀ, ਚੌਲ ਬੰਦੇ, ਚੌਲ ਮਤਲਬ ਬਹੁਤ ਸਾਰੇ ਹੁੰਦੇ ਨੇ।
ਬਹੁਤ ਹੀ ਸਿੰਪਲ ਬੁਝਾਰਤ।
ਮੈਂ ਤਾਂ ਸੋਚਿਆ ਚੌਲ ਬੰਦੇ ਮਤਲਬ ਪਤਲੇ ਪਤਲੇ ਨਿੱਕੇ ਨਿੱਕੇ, ਇਹ ਵੀ ਹੋ ਸਕਦਾ।
ਹਾਂ, ਉਹਨਾਂ ਦੇ ਉਹ ਵੀ ਐਗਜ਼ਾਮਪਲ ਲੈ ਸਕਦੇ ਹੋ ਤੁਸੀਂ।
ਅੱਛਾ, ਮਤਲਬ ਦੋਨੋਂ ਹੀ ਹੈ, ਪਤਲੇ ਪਤਲੇ ਨਿੱਕੇ ਨਿੱਕੇ।
ਦੋਨੋਂ ਹੀ ਹੈ, ਮਤਲਬ ਕਿ ਬਹੁਤ ਸਾਰੇ ਵੀ ਨੇ ਤੇ ਚੌਲਾਂ ਦੀ ਸ਼ੇਪ ਚ ਨੇਗੇ।
ਚੌਲਾਂ ਦੀ ਸ਼ੇਪ 'ਚ
ਹੂੰ।
ਉਹ ਤੀਰ ਕਮਾਨ ਨਹੀਂ, ਉਹ ਤੀਰ ਕਮਾਨ ਦਾ ਅੱਗੇ ਚੁੰਝ ਨਹੀਂ ਬਣੀ ਹੁੰਦੀ ਆ, ਚੌਲ ਵਰਗੀ ਲੱਗਦੀ ਹੈ।
ਕਿਵੇਂ? ਉਹਨਾਂ ਦਾ ਚੌਲਾਂ ਨਾਲ ਕੀ ਲੈਣਾ ਦੇਣਾ?
ਨੀਲੀ ਟਾਕੀ। ਬਾਈ ਦਿਓ ਯਾਰ ਕਮੈਂਟ ਰਾਹੀਂ ਜਵਾਬ ਜਿਹਨਾਂ ਜਿਹਨਾਂ ਨੂੰ ਪਤਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੈ ਨਾ ਜੀ, ਹਰ ਕਿਸੇ ਤੱਕ ਪਹੁੰਚ ਸਕੇ।
ਤਾਂ ਕਿ ਇਹ ਵੀਡੀਓ ਹੋਰ ਵੀ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ।
ਹਾਂ, ਆ ਗਏ ਨੇ ਬੁਝਾਰਤਾਂ ਵਾਲੇ।
<laughs> ਹਾਂਜੀ।
ਖੈਰ, ਨੀਲੀ ਟਾਕੀ, ਚੌਲ ਬੰਦੇ,
ਦਿਨੇ ਗਵਾਚੇ ਰਾਤੀ ਲੱਭੇ।
ਰਾਤੀ ਤਾਂ ਤਾਰੇ ਹੁੰਦੇ ਨੇ,
ਸਹੀ ਜਵਾਬ ਦਿਓ।
ਤਾਰੇ ਵੀ ਬਹੁਤ ਸਾਰੇ ਹੁੰਦੇ ਨੇ ਤੇ ਨਿੱਕੇ ਨਿੱਕੇ ਲੱਗਦੇ ਨੇ, ਲੇਕਿਨ ਹੈ ਬਹੁਤ ਵੱਡੇ,
ਮਤਲਬ ਕਿ ਚੌਲਾਂ ਵਾਂਗੂ ਛੋਟੇ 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 ਚਮਕਦੇ ਆ।
ਤੇ ਨੀਲਾ ਆਸਮਾਨ ਕਹਿੰਦੇ ਨੇ ਹੈ, ਬਟ ਮੈਨੂੰ ਤਾਂ ਚਿੱਟਾ ਚਿੱਟਾ ਆਸਮਾਨ ਲੱਗਦਾ, ਨੀਲਾ ਤਾਂ ਲੱਗਦਾ ਨਹੀਂ ਕਿਸੇ ਐਂਗਲ ਤੋਂ।
ਹਾਂਜੀ। ਤੁਹਾਨੂੰ ਚਿੱਟਾ ਕਿੱਥੋਂ ਲੱਗਦਾ?
ਆਹ ਦੇਖ ਰਿਹਾ ਤੇ ਸਾਰਾ ਚਿੱਟਾ ਚਿੱਟਾ ਹੀ, ਵਾਈਟ ਵਾਈਟ, ਸਾਰੇ ਪਾਸੇ ਤਾਂ ਬਰਫ਼ ਹੀ ਬਰਫ਼ ਹੈ।
ਨੀਲਾ ਨੀਲਾ ਲੱਗ ਰਿਹਾ ਹੈਗਾ। ਫਿਰ ਉਹ ਤਾਂ ਬਰਫ਼ ਬਰਫ਼ ਚਿੱਟੀ ਆ, ਆਸਮਾਨ ਤਾਂ ਨੀਲਾ ਹੀ ਹੈ।
ਖੈਰ, ਸੋ ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਤਾਰੇ।
ਤਾਰੇ।
ਮੈਂ ਚੌਲ ਕਹਿਣ ਲੱਗਿਆ ਸੀ। ਖੈਰ, ਤਾਰੇ।
ਆਈ ਸੀ ਪਰ ਦੇਖੀ ਨਹੀਂ।
ਕੌਣ
ਤੁਸੀਂ ਦੱਸੋ।
ਆਈ ਸੀ ਪਰ ਦੇਖੀ ਨਹੀਂ ਨੇਹਾ ਨੇ? ਤੇ ਨੇਹਾ ਦੀ ਮੰਮੀ ਆਈ ਸੀ, ਨੇਹਾ ਸੁੱਤੀ ਪਈ ਸੀ, ਨੇਹਾ ਨੂੰ ਉਠਾਉਣ ਵਾਸਤੇ ਆਈ ਸੀ ਨੇਹਾ ਦੀ ਮੰਮੀ, ਤੇ ਨੇਹਾ ਨੇ ਦੇਖੀ ਨਹੀਂ। ਇਸ ਵਿੱਚ ਨੇਹਾ ਦੀ ਮੰਮੀ ਨੇ ਕਿਹਾ ਸਾਰਾ ਦਿਨ ਸੁੱਤੀ ਰਹਿੰਦੀ ਆ, ਹਾਂ ਉੱਠ ਖੜੀ ਹੋ, ਹੈਂ ਐਦਾਂ ਹੀ ਕੁਛ ਨਹੀਂ।
ਗਲਤ ਹੈ,
ਆਈ ਸੀ ਪਰ ਦੇਖੀ ਨਹੀਂ ਹੈ।
ਪਰ ਦੇਖੀ ਨਹੀਂ।
Don't mind ਹੈ।
ਹੂੰ।
ਸਮੈਲ।
ਕਾਹਦੀ?
ਮਤਲਬ ਕਿਸੇ ਚੀਜ਼ ਦੀ ਸਮੈਲ ਆਉਂਦੀ ਹੈ ਆਪਾਂ ਨੂੰ, ਬਦਬੂ ਆਉਂਦੀ ਹੈ, ਆਪਾਂ ਕਿਹੜਾ ਦੇਖ ਲੈਂਦੇ ਕਿ
ਗਲਤ ਹੈ। ਹੋਰ ਕੁਛ?
ਆਈ ਸੀ ਪਰ ਦੇਖੀ ਨਹੀਂ। ਕਮੈਂਟ ਬਾਕਸ ਵਿੱਚ ਲਿਆਓ ਨਹੀਂ ਜਿਹਨਾਂ ਨੂੰ ਪਤਾ।
ਹੂੰ।
ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ।
ਬਿਲਕੁਲ।
ਖੈਰ, ਤੇ ਆਈ ਸੀ ਪਰ ਦੇਖੀ ਨਹੀਂ ਹੈ।
ਹੂੰ।
ਮੌਤ ਆਈ ਸੀ ਪਰ ਦੇਖੀ, ਕਿਹਨੇ ਦੇਖੀ ਹੈ ਮੌਤ ਆਪਣੀ? ਮੌਤ
ਕਈ ਕਹਿ ਦਿੰਦੇ ਆ ਕਿ ਇਹਨਾਂ ਦਾ ਨਾ ਐਕਸੀਡੈਂਟ ਵਗੈਰਾ ਹੁੰਦਾ ਵਾ ਤੇ ਮਤਲਬ ਕਿ ਉਹ ਜਸਟ ਇੱਕ ਇੱਕ ਪੁਆਇੰਟ ਤੋਂ ਵਾਪਸ ਆਉਂਦੇ ਨੇਗੇ।
ਕਿ ਮੈਂ ਮੌਤ ਦੇਖੀ ਹੈ ਨਾ। ਹਾਂ, ਕਈ ਤਾਂ ਮਰ ਕੇ ਜਿੰਦਾ ਹੋ ਜਾਂਦਾ ਨਾ।
ਹੂੰ।
ਖੈਰ, ਨੀਂਦ।
ਕਿਵੇਂ?
ਨੀਂਦ ਆਈ ਸੀ, ਕਿਸੇ ਨੇ ਦੇਖੀ ਨੀਂਦ ਆਈ ਹੈ?
ਬਿਲਕੁਲ।
ਇਹ ਮੈਨੂੰ ਪਤਾ ਕਿਵੇਂ ਲੱਗਿਆ, ਮੈਨੂੰ ਬੱਸ ਆਈ ਕਰਕੇ।
ਅੱਛਾ।